ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਰਾਮਪੁਰਾ, ਇੱਕ ਦਸ
ਰਾਮਪੁਰੇ। ਹਾਂ,
ਦੋ ਹਜ਼ਾਰ ਪੱਚੀ ਲੱਗੀ ਹੋਈ ਆ। ਬਹੁਤ ਚੰਗੀਆਂ ਮੱਝਾਂ ਮੰਡੀ ਤੇ ਪਹੁੰਚੀਆਂ ਹੋਈਆਂ। ਭਾਰੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ।
ਪੰਦਰਾਂ ਲੀਟਰ ਤਿਆਰ
ਬਹੁਤ ਵਧੀਆ ਝੋਟੀ ਆ ਬਾਈ। ਸੂਈ ਬਈ ਝੋਟੀ ਆਪਣੀ ਇਹ ਸੂਈ ਬਈ ਆ?
ਹੈ। ਹਾਂ ਜੀ, ਸੂਈ ਉਹ ਪੂਰੀ ਬੱਚਾ।
ਕਿਹੜੇ ਸੂਏ?
ਪਹਿਲਾਂ
ਪਹਿਲਾ ਸੂਆ। ਬਹੁਤ ਵਧੀਆ ਝੋਟੀ। ਕੀ ਰੇਟ ਕਰਤਾ?
ਇਹਦਾ ਢਾਈ ਹੈ ਜੀ।
ਢਾਈ ਲੱਖ ਰੇਟ ਕਰਿਆ ਬਾਈ ਨੇ। ਪਹਿਲੇ ਸੂਏ ਸੂਈ ਹੋਈ ਝੋਟੀ ਆ, ਬਹੁਤ ਡਬਲ ਆਰਡਰ ਦੀ ਮਾਲਕ ਆ। ਆ ਵੀ ਚੰਗੀ ਝੋਟੀ ਆ, ਵੱਡੇ ਆਰਡਰ ਵਾਲੀਆਂ ਬਾਈ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ।
ਜਾ ਬਾਈ, ਹੁਣ ਤਾਂ ਜਾਣਾ ਪਊ, ਮੈਂ ਰੱਖਣਾ ਪਊ, ਬਾਈ ਨੇ ਬੋਲ ਮਾਰਿਆ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਸਾਡੇ ਭਰਾ। ਇਹ ਮੰਡੀ ਰਾਮਪੁਰਾ ਦਾ ਵਿਆਹੂ ਆ, ਇੱਕ ਤਰੀਕ ਨੂੰ ਲੱਗੀ ਹੋਈ ਆ, ਇੱਕ ਦਸ ਦੋ ਹਜ਼ਾਰ ਪੱਚੀ। ਚੰਗੀਆਂ ਮੱਝਾਂ।
ਬਹੁਤ ਚੰਗੀਆਂ ਵੱਡੀਆਂ ਮੱਝਾਂ ਬਾਈ ਜੀ ਪਹੁੰਚੀਆਂ ਹੋਈਆਂ ਇੱਥੇ। ਖੜੀ ਆ ਫਲ ਆਪਣੀ ਆ ਬਾਈ ਆਹ।
ਬਸ ਖਾ ਲਈ ਹੁਣੀ ਨਾ, ਬਸ ਹੁਣੀ ਖਾਧੀ ਆ, ਲੱਸੀ ਪੀ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀਆਂ ਵੀਡੀਓ ਆਪਾਂ ਦਸ ਵਜੇ ਤੋਂ ਬਾਅਦ ਪਾਵਾਂਗੇ ਬਾਈ ਜੀ।